ਸਤਿ ਸ਼੍ਰੀ ਅਕਾਲ ਦੋਸਤੋ, ਦਾ ਆਤਰ ਗੈਲਰੀ ਮਾਨਸਾ ਵਾਲਿਆਂ ਕੋਲੇ ਖੜੇ ਹਾਂ ਆਪਾਂ। ਸੋ ਬਹੁਤ ਸੋਹਣੇ ਫਰੈਗਨੈਂਸ ਵਾਲੇ ਪਰਫਿਊਮ ਨੇ ਬਾਈ ਹੋਰਾਂ ਕੋਲੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ ਜੀ, ਕਿਹੜੇ ਕਿਹੜੇ ਪਰਫਿਊਮ ਨੇ ਜਿਹੜੇ ਆਪਣੇ ਕੋਲੇ ਮਿਲ ਜਾਂਦੇ ਨੇ ਜੀ?
ਆਪਣੇ ਕੋਲੇ ਤੁਹਾਨੂੰ ਜੀ ਹਰ ਤਰ੍ਹਾਂ ਦਾ ਅਰੇਬੀਅਨ, ਇਟਾਲੀਅਨ, ਫਰੈਂਚ, ਸਪੈਨਿਸ਼, ਹਰ ਤਰ੍ਹਾਂ ਦਾ ਪਰਫਿਊਮ, ਊਦ, ਅਤਰ ਸਭ ਕੁਝ ਮਿਲ ਜੂਗਾ ਜੀ।
ਹੂੰ
ਸਾਡੇ ਕੁਛ ਕੁ ਜਿਵੇਂ ਆਪਦੇ ਕ੍ਰੀਏਟ ਕਰੇ ਹੋਏ ਨੇ, ਜਿਵੇਂ ਹੈਦਰ, ਬਾਦਸ਼ਾਹ, ਇਨਾਇਤ, ਇਹ ਜ਼ਫਰ, ਇਹ ਸਾਡੇ ਆਪਦੀਆਂ ਕ੍ਰੀਏਸ਼ਨਸ ਨੇ।
ਠੀਕ ਹੈ ਜੀ, ਠੀਕ ਹੈ ਜੀ।
ਅਤੇ ਬਾਕੀ ਜਿਵੇਂ Dior, Gucci, Tom Ford, L V, Prada ਵਗੈਰਾ, ਵਾਈ ਐਸ ਐਲ।
ਦੇਖੋ, ਅਤਰ ਬਹੁਤ ਮਤਲਬ ਅੱਜ ਕੱਲ੍ਹ ਟ੍ਰੈਂਡਿੰਗ 'ਚ ਆ ਹਨਾ ਵੀ, ਮਤਲਬ ਕਾਫੀ ਲੋਕਾਂ ਨੇ ਆਪਣੀਆਂ ਜਿਹੜੀਆਂ ਸ਼ਾਪ ਓਪਨ ਕਰ ਰੱਖੀਆਂ ਨੇ। ਆਪਣੇ ਵਾਲੇ ਦੇ ਵਿੱਚ ਤੇ ਹੋਰਾਂ ਨਾਲੋਂ ਕੀ ਡਿਫਰੈਂਸ ਆ ਬਾਈ, ਥੋੜ੍ਹਾ ਬਹੁਤਾ ਕੋਈ?
ਬਾਈ ਜੀ, ਜਿਵੇਂ ਮੰਨ ਕੇ ਚਲੋ ਆਮ ਤੌਰ 'ਤੇ ਪਤਾ ਕੀ ਕਰਦੇ ਲੋਕ, ਜੋ ਆਮ ਤੌਰ 'ਤੇ ਅੱਜ ਕੱਲ੍ਹ ਹਰੇਕ ਸੇਲ ਕਰ ਰਿਹਾ, ਉਹ ਆਪਦਾ ਬਜਟ ਮੰਨ ਕੇ ਚਲੋ ਬੱਚਤ ਵੱਧ ਕਰਨ ਦੀ ਬਜਾਏ ਉਹ ਕੋਸ਼ਿਸ਼ ਕਰ ਰਹੇ ਨੇ ਲੋਕ।
ਹੂੰ ਹੂੰ
ਉਹ 'ਚ ਕੀ ਕਰ ਰਹੇ ਨੇ, ਉਹ ਸਿੰਥੈਟਿਕ ਯੂਜ਼ ਕਰ ਰਹੇ ਨੇ।
ਹੂੰ ਹੂੰ ਠੀਕ ਹੈ ਜੀ।
ਸਿੰਥੈਟਿਕ ਤੁਹਾਡੀ ਸਿਹਤ ਲਈ ਵੀ ਹਾਨੀਕਾਰਕ ਹੈ ਜੀ, ਅਤੇ ਤੁਹਾਡੀ ਸਕਿੰਨ 'ਤੇ ਵੀ ਅਲਰਜੀ ਵਗੈਰਾ ਕਰੂਗਾ, ਅਤੇ ਉਹ ਤੁਹਾਨੂੰ ਮੰਨ ਕੇ ਚੱਲੋ ਤੁਹਾਡਾ ਸਿਰ ਦੁਖਣ ਵੀ ਲਾਊਗਾ, ਏ ਟੂ ਜ਼ੈਡ ਚੀਜ਼ ਤੁਹਾਨੂੰ ਘਬਰਾਹਟ ਵੀ ਕਰੂਗਾ।
ਹੂੰ ਹੂੰ
ਉਹ ਬਹੁਤ ਦਿੱਕਤਾਂ ਤੁਹਾਨੂੰ ਫੇਸ ਕਰਨੀਆਂ ਪੈ ਸਕਦੀਆਂ ਉਹਦੇ ਨਾਲ।
ਠੀਕ ਹੈ ਜੀ।
ਜ਼ਰੂਰੀ ਨਹੀਂ ਵੀ ਤੁਹਾਨੂੰ ਹਰੇਕ ਬੰਦੇ ਨੂੰ ਹੀ ਉਹਦੇ ਨਾਲ ਅਲਰਜੀ ਹੋਊਗੀ, ਜਿਵੇਂ ਹੁਣ ਉਹ ਚਾਂਸਿਸ ਹੁੰਦੇ ਨੇ ਉਹਦੇ ਨਾਲ।
ਹੂੰ ਹੂੰ ਠੀਕ ਹੈ ਜੀ।
ਇਹ ਹੈ ਜਿਹੜਾ ਆਪਣਾ, ਇਹ ਆਪਣਾ ਔਰਗੈਨਿਕ ਨੇ, ਪਿਓਰ ਔਰਗੈਨਿਕ ਨੇ, ਇਹਨਾਂ 'ਚ ਸਿੰਥੈਟਿਕ ਯੂਜ਼ ਨਹੀਂ ਹੈਗੇ, ਕੈਮੀਕਲ ਬੇਸ ਨਹੀਂ ਹੈਗੇ ਇਹ।
ਇਹ ਪਿਓਰ ਆਰਗੈਨਿਕ ਨੇ ਆਪਣੇ ਜਿੰਨੇ ਵੀ ਨੇ।
ਬਾਕੀ ਜੋ ਆਪਾਂ ਤੁਹਾਨੂੰ ਪਰਫਿਊਮ ਔਨ ਡਿਮਾਂਡ ਬਣਾ ਕੇ ਦੇਵਾਂਗੇ, ਤੁਸੀਂ ਕਿਸੇ ਵੀ ਫਰੈਗਰੈਂਸ ਦਾ ਸਾਡਾ ਕੋਈ ਵੀ ਅਤਰ ਊਦ ਤੁਹਾਨੂੰ ਪਸੰਦ ਆਉਂਦਾ, ਤੁਸੀਂ ਉਹਦਾ ਪਰਫਿਊਮ ਬਣਾਉਣਾ ਸਾਡੇ ਤੋਂ ਤੁਸੀਂ ਵੀਹ ਐਮ ਐਲ ਤੋਂ ਲੈ ਕੇ ਸੌ ਐਮ ਐਲ ਤੱਕ, ਦੋ ਸੌ ਐਮ ਐਲ ਤੱਕ, ਜਿੰਨੀ ਮਰਜ਼ੀ ਕੁਆਂਟਿਟੀ 'ਚ ਬਣਵਾ ਸਕਦੇ ਹੋ। ਬਾਕੀ ਵਰਲਡ ਵਾਈਡ ਸ਼ਿਪਿੰਗ ਆਪਣੀ ਜਾਂਦੀ ਹੈ ਜੀ, ਆਲ ਵਰਲਡ ਤੁਸੀਂ ਜਿੱਥੇ ਮਰਜ਼ੀ ਹੋਮ ਡਿਲੀਵਰੀ ਕਰਾ ਸਕਦੇ ਹੋ।
ਠੀਕ ਹੈ ਜੀ। ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਜ਼ਰੂਰ ਬੋਲ ਦਿਓ ਬਾਈ,
ਆਪਣਾ ਕੰਟੈਕਟ ਨੰਬਰ ਹੈਗਾ ਜੀ ਛਿਹੱਤਰ ਛੱਬੀ ਜ਼ੀਰੋ ਜ਼ੀਰੋ ਛੱਬੀ ਜ਼ੀਰੋ ਛੇ।
ਤੇ ਇੱਕ ਐਡਰੈਸ ਬੋਲ ਦਿਓ ਜਿੱਥੇ ਕਸਟਮਰ ਵਿਜ਼ਿਟ ਕਰਕੇ ਖਰੀਦ ਸਕਣ।
ਬੱਸ ਸਟੈਂਡ ਤੋਂ ਬਾਨਵੇਂ ਟ੍ਰੈਫਿਕ ਰੋਡ, ਏਵਨ ਸਕੂਲ ਦੇ ਬਿਲਕੁਲ ਨਾਲ, ਦਾਤਰ ਗੈਲਰੀ।
ਸੋ ਬਾਈ ਹੋਰਾਂ ਦਾ ਜਿਹੜਾ ਨੰਬਰ ਆ ਡਿਸਪਲੇ ਦੇ ਉੱਪਰ ਵੀ ਚੱਲ ਰਿਹਾ, ਤੇ ਬਾਕੀ ਇਹਨਾਂ ਨਾਲ ਆਪਾਂ ਨੇ ਕੋਲੈਬੋਰੇਸ਼ਨ ਕੀਤੀ ਹੋਈ, ਇਹਨਾਂ ਦੇ ਪੇਜ ਦੇ ਉੱਪਰ ਵਿਜ਼ਿਟ ਕਰਕੇ ਤੁਸੀਂ ਇਹਨਾਂ ਦੀ ਕਲੈਕਸ਼ਨ ਚੈੱਕ ਕਰ ਸਕਦੇ ਹੋਗੇ ਤੇ ਇਹਨਾਂ ਤੋਂ ਕੋਈ ਵੀ ਚੀਜ਼ ਘਰ ਬੈਠੇ ਆਰਡਰ ਕਰ ਸਕਦੇ ਹੋ, ਤੁਹਾਨੂੰ ਘਰ ਬੈਠੇ ਕੋਰੀਅਰ ਹੋ ਜਾਊਗਾ ਕੋਈ ਵੀ ਇਤਰ ਜਾਂ ਇੱਧਰ ਨੈਚੁਰਲ ਤੁਸੀਂ ਹਨੀ ਵਗੈਰਾ ਦੇਖ ਰਹੇ ਹੋਗੇ, ਰੂਮ ਫਰੈਗਨੈਂਸਰ।
ਹਾਂ, ਜਿਵੇਂ ਰੂਮ ਫਰੈਸ਼ਨਰ ਹੁੰਦੇ ਨੇ, ਸਟਿਕਸ ਹੋ ਗਈਆਂ ਫਰੈਗਰੈਂਸ ਵਾਸਤੇ, ਬਖੂਰ ਹੋ ਗਿਆ ਜਾਂ ਸ਼ਹਿਦ ਹੋ ਗਿਆ ਜਾਂ ਕੋਈ ਵੀ ਡਿਜ਼ਾਈਨਰ ਬੋਟਲਸ।
ਹਾਂ,
ਬਾਕੀ ਜੇ ਤੁਸੀਂ ਸਾਡੇ ਕੋਲੇ ਆਪਦੀ ਕੋਈ ਖੁਸ਼ਬੂ ਲੈ ਕੇ ਵੀ ਆਉਂਦੇ ਹੋ, ਵੀ ਤੁਸੀਂ ਮੰਨ ਕੇ ਚਲੋ ਕੋਈ ਵੀ ਖੁਸ਼ ਹਾਂ ਕੋਈ ਵੀ ਖੁਸ਼ਬੂ ਤੁਸੀਂ ਕਿਤੋਂ ਵੀ ਲਈ ਹੈ, ਉਹ ਸਾਡੇ ਕੋਲੇ ਤੁਸੀਂ ਲੈ ਕੇ ਆ ਸਕਦੇ ਹੋ ਅਤੇ ਅਸੀਂ ਤੁਹਾਨੂੰ ਐਗਜ਼ੈਕਟ ਸੇਮ ਉਹਦੇ ਨਾਲ ਦੀ ਤਿਆਰ ਕਰਕੇ ਦੇ ਦਿਆਂਗੇ।
ਠੀਕ ਹੈ ਜੀ। ਮਤਲਬ ਫਲੇਵਰ ਲੈ ਕੇ ਆਉਣੇ ਕੋਈ ਇਸ ਤਰ੍ਹਾਂ ਦਾ ਬਣਾਉਣਾ। ਹੂੰ ਹੂੰ ਠੀਕ ਹੈ ਜੀ। ਸੋ ਬਾਈ ਹੋਰਾਂ ਨਾਲ ਜ਼ਰੂਰ ਸੰਪਰਕ ਕਰਿਓ, ਡਿਸਪਲੇ ਦੇ ਉੱਪਰ ਨੰਬਰ ਚੱਲ ਰਿਹਾ ਹੈਗਾ ਤੇ ਇਹਨਾਂ ਨਾਲ ਆਪਾਂ ਨੇ ਕੋਲੈਬੋਰੇਸ਼ਨ ਕੀਤੀ ਹੋਈ ਹੈ, ਤੇ ਕੋਈ ਵੀ ਚੀਜ਼ ਤੁਸੀਂ ਕੋਰੀਅਰ ਕਰਵਾ ਸਕਦੇ ਹੋ। Thank you.